ਕੈਨੇਡਾ ਨੇ ਹੁਣ ਤੱਕ ਕਿੰਨੇ ਵਰਕ ਪਰਮਿਟ ਇਸ਼ੂ ਕੀਤੇ ਨੇ, ਭਵਿੱਖ ਵਿੱਚ ਕਿੰਨੇ ਕੀਤੇ ਜਾ ਸਕਦੇ ਨੇ, ਹੁਣ ਤੱਕ ਕਿੰਨੇ ਸਟੱਡੀ ਪਰਮਿਟ ਇਸ਼ੂ ਕੀਤੇ ਨੇ, ਫਿਊਚਰ ਵਿੱਚ ਕਿੰਨੇ ਕੀਤੇ ਜਾ ਸਕਦੇ ਨੇ, ਸਾਰਾ ਲੇਖਾ ਜੋਖਾ ਜਿਹੜਾ ਹੈ ਉਹਨੂੰ ਪਬਲਿਕ ਕਰ ਦਿੱਤਾ ਹੈ। ਦਰਅਸਲ ਇਹ ਪਬਲਿਕ ਉਦੋਂ ਕੀਤਾ ਗਿਆ ਹੈ ਜਦੋਂ IRCC ਦੇ ਉੱਤੇ ਐਲੀਗੇਸ਼ਨ ਲੱਗ ਰਿਹਾ ਸੀ, ਇਲਜ਼ਾਮ ਲੱਗ ਰਿਹਾ ਸੀਗਾ ਕਿ ਜ਼ਰੂਰਤ ਤੋਂ ਵੱਧ ਤੇ ਟੀਚੇ ਤੋਂ ਵੱਧ ਜਿਹੜੇ ਆ ਉਹ ਵਰਕ ਪਰਮਿਟ ਇਸ਼ੂ ਕੀਤੇ ਗਏ ਨੇ। ਸੋ ਹੁਣ ਕਲੀਅਰਲੀ ਡੇਟਾ ਜਿਹੜਾ ਹੈ ਉਹ ਮੈਂਸ਼ਨ ਹੈ canada.ca, ਜਿਹੜੀ ਕੈਨੇਡਾ ਦੀ ਆਫੀਸ਼ੀਅਲ ਵੈਬਸਾਈਟ ਹੈ, ਉਹਦੇ ਉੱਤੇ। ਤੁਹਾਡੇ ਲਈ ਅੱਜ ਦੀ ਵੀਡੀਓ ਬਹੁਤ ਜ਼ਿਆਦਾ ਇੰਪੋਰਟੈਂਟ ਹੋਣ ਵਾਲੀ ਹੈ, ਕਿਉਂਕਿ ਅੱਜ ਦੀ ਵੀਡੀਓ ਦੇ ਵਿੱਚ ਆਪਾਂ ਉਸ ਡੇਟਾ ਦਾ ਨਾ ਸਿਰਫ ਕੰਪੈਰੀਜ਼ਨ ਕਰਾਂਗੇ 2024 ਦੇ ਨਾਲ, ਸਗੋਂ ਨਾਲ ਦੀ ਨਾਲ ਹੀ ਤੁਹਾਨੂੰ ਇੱਕ ਆਈਡੀਆ ਹੋ ਜਾਏਗਾ ਕਿ IRCC ਦਾ ਸਕਸੈਸ ਰੇਟ ਕੀ ਹੈ, ਕਿਸ ਤਰੀਕੇ ਦੇ ਨਾਲ ਵੀਜ਼ੇ ਗ੍ਰਾਂਟ ਕੀਤੇ ਜਾ ਰਹੇ ਨੇ, ਕਿੰਨੇ ਵੀਜ਼ੇ ਗ੍ਰਾਂਟ ਕੀਤੇ ਜਾ ਰਹੇ ਨੇ ਤੇ ਐਕਚੁਅਲ ਦੇ ਵਿੱਚ ਡੇਟਾ ਕੀ ਹੈਗਾ ਹੈ ਤੇ ਉਹਦੀ ਮੈਨੂਪਲੇਸੀ ਜਾਂ ਕਹਿ ਸਕਦੇ ਕਿ ਉਹਨੂੰ ਟੈਂਪਰ ਕਰਕੇ ਕਿਸ ਤਰੀਕੇ ਦੇ ਨਾਲ ਵਿਰੋਧੀ ਦਿਖਾ ਰਹੇ ਸੀਗੇ, ਉਹਦਾ ਸਪਸ਼ਟੀਕਰਨ ਗਵਰਨਮੈਂਟ ਨੇ ਦਿੱਤਾ ਹੈ। ਅੱਜ ਦੀ ਵੀਡੀਓ ਦੇ ਵਿੱਚ ਇਸ ਟੌਪਿਕ ਤੇ ਚਰਚਾ ਕਰਨੀ ਹੈ। ਚੈਨਲ ਨੂੰ ਤੁਸੀਂ ਸਾਰੇ ਸਬਸਕ੍ਰਾਈਬ ਕਰ ਲਓ, ਵੱਧ ਤੋਂ ਵੱਧ ਸ਼ੇਅਰ ਕਰੋ। ਇਹ ਤੁਹਾਡਾ ਆਪਣਾ ਚੈਨਲ ਹੈ ਜਿੱਥੇ ਅਸੀਂ ਸਿਰਫ ਤੁਹਾਡੀ ਗੱਲ ਕਰਦੇ ਹਾਂ, ਕੋਈ ਪ੍ਰਮੋਸ਼ਨਲ ਕੰਟੈਂਟ ਨਹੀਂ ਬਣਾਉਂਦੇ। ਕੇਪਸ ਨੋਟ ਐਸਓਪੀ ਹੈਲਪ ਚਾਹੁੰਦੇ ਹੋ, ਆਪਣੀ ਪ੍ਰੋਫਾਈਲ ਡਿਸਕਸ ਕਰਨਾ ਚਾਹੁੰਦੇ ਹੋ ਜਾਂ ਪ੍ਰੋਫਾਈਲ ਦੀ ਪ੍ਰੈਜੈਂਟੇਸ਼ਨ ਬਣਵਾਉਣਾ ਚਾਹੁੰਦੇ ਹੋ ਤਾਂ welcome ਹੈ। ਅਸੀਂ Visa ਫਾਈਲਿੰਗ ਨਹੀਂ ਕਰਦੇ, ਇਸ ਕਰਕੇ ਕਾਲ ਜਾਂ ਮੈਸੇਜ ਨਾ ਕਰਿਆ ਕਰੋ। PR ਦੇ ਉੱਤੇ ਮੈਂ ਇੱਕ ਪੂਰੀ ਸੀਰੀਜ਼ ਚਲਾ ਰਿਹਾ, ਉਹ ਵੀ ਜਾ ਕੇ ਚੈੱਕ ਆਊਟ ਜ਼ਰੂਰ ਕਰਿਓ, ਜਿਹਦੇ ਮਲਟੀਪਲ ਐਪੀਸੋਡ ਅਪਲੋਡ ਹੋ ਚੁੱਕੇ ਤੇ ਆਉਣ ਵਾਲੇ ਸਮੇਂ ਦੇ ਵਿੱਚ ਤੁਹਾਨੂੰ ਹੋਰ ਵੀ ਐਪੀਸੋਡ ਦੇਖਣ ਨੂੰ ਮਿਲਣਗੇ। ਵੀਡੀਓ ਸ਼ੁਰੂ ਕਰ ਲੈਂਦੇ ਆ। IRCC ਦੇ ਉੱਤੇ ਇਲਜ਼ਾਮ ਇਹ ਸੀਗਾ ਕਿ ਭਈ 1 ਲੱਖ ਤੋਂ ਵੀ ਵੱਧ ਵਰਕ ਪਰਮਿਟ ਜਿਹੜੇ ਉਹ ਇਸ਼ੂ ਕਰ ਚੁੱਕੀ ਹੈ IRCC। IMP programme ਤੇ TFWP programme ਨੂੰ ਬਲੇਮ ਕੀਤਾ ਜਾ ਰਿਹਾ ਸੀਗਾ। ਐਕਚੁਅਲ ਦੇ ਵਿੱਚ ਸਭ ਤੋਂ ਪਹਿਲਾਂ ਤੁਹਾਨੂੰ ਟੀਚਾ ਦੱਸ ਦਿੰਦਾ ਤਾਂ ਕਿ ਤੁਹਾਨੂੰ ਇਹ ਪੂਰੀ ਸਟੋਰੀ ਜਿਹੜੀ ਹੈ ਉਹ ਪ੍ਰੋਪਰ ਢੰਗ ਦੇ ਨਾਲ ਸਮਝ ਆਵੇ। ਕੈਨੇਡਾ ਨੇ ਜਿਹੜਾ ਟੈਂਪਰੇਰੀ ਵਰਕਰ ਦਾ ਜਾਂ ਸਟੂਡੈਂਟ, ਕੈਨੇਡਾ ਨੇ ਜਿਹੜਾ ਟੈਂਪਰੇਰੀ ਵੀਜ਼ੇ ਦਾ ਇੱਕ ਟਾਰਗੇਟ ਰੱਖਿਆ, ਸਭ ਤੋਂ ਪਹਿਲਾਂ ਉਹਦਾ ਇੱਕ ਛੋਟਾ ਜਿਹਾ ਡੇਟਾ ਮੈਂ ਤੁਹਾਡੇ ਅੱਗੇ ਰੱਖ ਦਿੰਨਾ ਹੈ। 3,05,900 ਸਟੂਡੈਂਟ ਵੀਜ਼ੇ ਜਿਹੜੇ ਆ ਉਹ ਅਪਰੂਵ ਕਰਨੇ ਨੇ। ਕੁੱਲ ਵਰਕ ਪਰਮਿਟ ਜਿਹੜੇ ਆ ਉਹ 3,67,750 ਇਸ਼ੂ ਕੀਤੇ ਜਾਣਗੇ। 3,05,900 ਸਟੱਡੀ ਪਰਮਿਟ ਇਸ਼ੂ ਕੀਤੇ ਜਾਣ ਦਾ ਟੀਚਾ ਰੱਖਿਆ ਗਿਆ। ਜਿਹੜੇ ਵਰਕ ਪਰਮਿਟ ਹੈ ਉਹਦੇ ਵਿੱਚ ਇੰਟਰਨੈਸ਼ਨਲ ਮੋਬਿਲਿਟੀ ਪ੍ਰੋਗਰਾਮ ਦੇ ਵਿੱਚ 2,85,750 ਐਪਲੀਕੇਸ਼ਨ ਜਿਹੜੀਆਂ ਨੇ ਉਹ ਅਪਰੂਵ ਹੋਣੀਆਂ ਨੇ ਤੇ ਜਿਹੜਾ ਟੈਂਪਰੇਰੀ ਫੋਰਨ ਵਰਕਰ ਪ੍ਰੋਗਰਾਮ, ਜਿਹਨੂੰ TFWP ਕਿਹਾ ਜਾਂਦਾ ਹੈ, ਉਹਦੇ ਵਿੱਚ 82,000 ਦਾ ਟੀਚਾ ਜਿਹੜਾ ਉਹ ਰੱਖਿਆ ਗਿਆ। ਹੁਣ ਮੈਂ ਦੋਵਾਂ ਨੂੰ ਮਾੜਾ ਜਿਹਾ ਤੁਹਾਨੂੰ ਸਮਝਾ ਦਿੰਦਾ ਹੈ।
ਜਿਹੜਾ ਇੰਟਰਨੈਸ਼ਨਲ ਮੋਬਿਲਿਟੀ ਪ੍ਰੋਗਰਾਮ ਹੈ, ਉਹਦੇ ਵਿੱਚ ਤੁਹਾਡਾ ਸਪਾਊਸ ਕੇਸ ਆ ਜਾਂਦਾ ਹੈ, ਯਾਨੀ ਕਿ ਜੇਕਰ ਤੁਹਾਡਾ ਸਪਾਊਸ ਕੈਨੇਡਾ ਦੇ ਵਿੱਚ ਹੈ, ਤੁਸੀਂ ਆਊਟਸਾਈਡ ਕੈਨੇਡਾ ਹੋ, ਤਾਂ ਤੁਸੀਂ ਆਪਣੀ file spouse open work permit ਤੇ ਲਗਾ ਸਕਦੇ ਹੋ। ਉਹ IMP programme ਦੇ ਅੰਡਰ ਲੱਗਦੀ ਹੈ। ਉਸ ਤੋਂ ਇਲਾਵਾ ਜਿਹੜੇ ਬੱਚੇ ਕੈਨੇਡਾ ਦੇ ਵਿੱਚ ਸਟੱਡੀ ਕਰ ਲੈਂਦੇ ਨੇ, ਸਟੱਡੀ ਤੋਂ ਬਾਅਦ ਉਹਨਾਂ ਨੂੰ ਵਰਕ ਪਰਮਿਟ ਮਿਲਦਾ ਹੈ, ਉਹਨੂੰ ਕਿ ਉਹ ਵੀ IMP programme ਦੇ ਅੰਡਰ ਹੁੰਦਾ ਹੈ। ਸੋ ਇਸ ਕਰਕੇ ਬਹੁਤ ਸਾਰੇ ਸਟੂਡੈਂਟ ਸੀਗੇ ਤੇ ਬਹੁਤ ਸਾਰੇ ਸਟੂਡੈਂਟ ਜਿਹੜੇ ਆ ਉਹਨਾਂ ਦਾ ਉਹ ਗ੍ਰੈਜੂਏਟ ਹੋਏ, ਉਸ ਤੋਂ ਬਾਅਦ ਉਹਨਾਂ ਨੇ ਵਰਕ ਪਰਮਿਟ ਅਪਲਾਈ ਕੀਤਾ। ਸੋ ਇਸ ਕਰਕੇ ਕਰਨਗੇ ਤੇ ਕੀਤਾ। ਸੋ ਇਸ ਕਰਕੇ ਇਹਦਾ ਅੰਕੜਾ ਤਕਰੀਬਨ 3 ਲੱਖ, ਯਾਨੀ ਕਿ 2,85,750 ਰੱਖਿਆ ਗਿਆ ਸੀਗਾ। ਦੂਜਾ ਆ ਜਾਂਦਾ ਵਾ ਟੈਂਪਰੇਰੀ ਫੋਰਨ ਵਰਕਰ ਪ੍ਰੋਗਰਾਮ, ਜਿਹਨੂੰ TFWP programme ਕਿਹਾ ਜਾਂਦਾ ਹੈ। ਇਸ ਪ੍ਰੋਗਰਾਮ ਦੇ ਵਿੱਚ LMIA ਵਾਲਾ ਵਰਕ ਪਰਮਿਟ ਹੁੰਦਾ ਹੈ। ਸੋ LMIA ਵਾਲੇ ਵਰਕ ਪਰਮਿਟ 82,000 ਜਾਰੀ ਕੀਤੇ ਜਾਣੇ ਸੀਗੇ। ਸੋ TFWP ਨੂੰ ਲੈ ਕੇ ਹੁਣ ਰੌਲਾ ਵੀ ਪਿਆ ਕਿ ਇਹ ਪ੍ਰੋਗਰਾਮ ਬੰਦ ਕਰ ਦੇਣਾ ਚਾਹੀਦਾ ਹੈ। ਐਕਚੁਅਲ ਦੇ ਵਿੱਚ ਇਸ ਪ੍ਰੋਗਰਾਮ ਦੇ ਅੰਡਰ ਮੈਂ ਪਹਿਲਾਂ ਵੀਡੀਓ ਬਣਾਈ ਸੀਗੀ, ਡਿਸਕ੍ਰਿਪਸ਼ਨ ਦੇ ਵਿੱਚ ਆਈ ਬਟਨ 'ਚ ਲਿੰਕ ਹੈ, ਜਾ ਕੇ ਚੈੱਕ ਆਊਟ ਕਰਿਓ। ਉਹ 'ਚ ਮੈਂ ਦੱਸਿਆ ਸੀਗਾ ਕਿ ਐਕਚੁਅਲ ਦੇ ਵਿੱਚ ਕਿੰਨਾ ਹੁਣ ਤੱਕ ਇਸ਼ੂ ਕੀਤਾ ਗਿਆ ਵਰਕ ਪਰਮਿਟ। ਤਕਰੀਬਨ 33,200 ਸਮਥਿੰਗ ਵਰਕ ਪਰਮਿਟ ਜਿਹੜਾ ਵਾ ਉਹ ਇਸ਼ੂ ਕੀਤਾ ਗਿਆ ਹੁਣ ਤੱਕ, ਜਿਹੜਾ 82,000 ਦਾ ਟੀਚਾ ਉਹਦੀ ਜੇਕਰ ਗੱਲ ਕਰੀਏ, ਜੋ ਕਿ ਤਕਰੀਬਨ 40% ਕੁ ਬਣਦਾ ਹੈਗਾ, ਯਾਨੀ ਕਿ 50% ਵੀ ਨਹੀਂ ਇਸ਼ੂ ਕੀਤਾ ਗਿਆ। ਉਸ ਤੋਂ ਬਾਅਦ ਸਟੂਡੈਂਟ ਦਾ ਟੀਚਾ 3,05,900 ਰੱਖਿਆ ਗਿਆ ਸੀਗਾ। ਹੁਣ ਆਪਾਂ ਆ ਜਾਂਦੇ ਹਾਂ, ਟੋਟਲ ਕੰਪੈਰੀਜ਼ਨ ਕਰੀਏ ਜੇਕਰ ਆਪਾਂ ਜੂਨ 2024 ਤੇ ਜੂਨ 2025 ਦਾ, ਤੇ 88,617 ਘੱਟ ਸਟੱਡੀ ਪਰਮਿਟ ਇਸ਼ੂ ਕੀਤੇ ਗਏ ਨੇ ਇਸ ਦਰਮਿਆਨ। ਤੇ ਜੇਕਰ ਆਪਾਂ ਵਰਕ ਪਰਮਿਟ ਦੀ ਗੱਲ ਕਰ ਲਈਏ ਤੇ 1,25,903 ਘੱਟ ਵਰਕ ਪਰਮਿਟ ਇਸ਼ੂ ਕੀਤੇ ਗਏ ਨੇ ਜਨਵਰੀ ਤੋਂ ਲੈ ਕੇ ਜੂਨ 2024 ਤੇ ਜਨਵਰੀ ਤੋਂ ਲੈ ਕੇ ਜੂਨ 2025 ਦਾ, ਜੇਕਰ ਆਪਾਂ ਆਪਸ ਦੇ ਵਿੱਚ ਕੰਪੈਰੀਜ਼ਨ ਕਰਦੇ ਹੈਗੇ ਆ ਤਾਂ। ਹੁਣ ਇਹਦੇ ਵਿੱਚ ਇੱਕ ਚੀਜ਼ ਤੁਹਾਨੂੰ ਮੈਂ ਕਲੀਅਰ ਕਰ ਦਿੰਦਾ ਕਿ ਜਿਹੜਾ ਡੇਟਾ ਆਇਆ ਹੈ ਉਹ ਬਹੁਤ ਜ਼ਿਆਦਾ ਇੰਪੋਰਟੈਂਟ ਹੈ ਤੁਹਾਡੇ ਨਾਲ ਸ਼ੇਅਰ ਕਰਨਾ। ਇਹਦਾ ਕੰਪੈਰੀਜ਼ਨ 2024 ਨਾਲ ਵੀ ਆਪਾਂ ਕਰਦੇ ਹਾਂ, ਪਰ ਮੈਂ ਤੁਹਾਨੂੰ ਮੋਟਾ-ਮੋਟੀ ਦੱਸ ਦਿੰਦਾ ਜਨਵਰੀ ਤੋਂ ਲੈ ਕੇ ਤੇ ਜੂਨ ਤੱਕ ਕਿੰਨੇ ਵਰਕ ਪਰਮਿਟ ਇਸ਼ੂ ਹੋਏ ਨੇ, ਕਿੰਨੇ ਸਟੱਡੀ ਪਰਮਿਟ ਇਸ਼ੂ ਹੋਏ ਨੇ। ਜਨਵਰੀ 2025 ਦੇ ਵਿੱਚ ਹੁਣ ਤੱਕ ਦੇ 2025 ਦੇ ਸਭ ਤੋਂ ਜ਼ਿਆਦਾ ਸਟੱਡੀ ਪਰਮਿਟ ਇਸ਼ੂ ਹੋਏ 11,235, ਵਰਕ ਪਰਮਿਟ ਇਸ਼ੂ ਹੋਏ 14,899। ਫੈਬ ਦੇ ਵਿੱਚ ਇਹ ਸਟੱਡੀ ਪਰਮਿਟ ਦਾ ਅੰਕੜਾ ਬਹੁਤ ਜ਼ਿਆਦਾ ਘਟ ਗਿਆ, 4082 ਸਿਰਫ ਅਪਰੂਵ ਹੋਏ ਤੇ ਜਿਹੜਾ ਵਰਕ ਪਰਮਿਟ ਹੈ ਉਹ ਵੀ ਮਾਈਨਰ ਜਿਹਾ ਘਟਿਆ ਤੇ 14,396 ਵਰਕ ਪਰਮਿਟ ਇਸ਼ੂ ਹੋਏ। ਮਾਰਚ 2025 ਦੇ ਵਿੱਚ 3819 ਸਟੱਡੀ ਪਰਮਿਟ ਇਸ਼ੂ ਹੋਏ, ਯਾਨੀ ਕਿ ਇਸ ਸਾਲ ਦੇ ਵਿੱਚ ਸਭ ਤੋਂ ਘੱਟ, ਤੇ 18,540 ਜਿਹੜੇ ਆ ਉਹ ਵਰਕ ਪਰਮਿਟ ਇਸ਼ੂ ਹੋਏ ਹੈਗੇ ਨੇ।
ਇਸ ਮਹੀਨੇ ਦੇ ਵਿੱਚ, ਮਾਰਚ ਵਿੱਚ। ਅਪ੍ਰੈਲ ਵਿੱਚ 8543 ਸਟੱਡੀ ਪਰਮਿਟ ਤੇ ਅਪ੍ਰੈਲ ਦੇ ਵਿੱਚ 23,653 ਵਰਕ ਪਰਮਿਟ। ਮਈ 2025 ਦੇ ਵਿੱਚ 4553 ਸਟੱਡੀ ਪਰਮਿਟ ਤੇ 23,688 ਵਰਕ ਪਰਮਿਟ। ਜੂਨ 25 ਦੇ ਵਿੱਚ 4185 ਸਟੱਡੀ ਪਰਮਿਟ ਤੇ 24,058 ਵਰਕ ਪਰਮਿਟ। ਸੋ ਸਭ ਤੋਂ ਜ਼ਿਆਦਾ ਵਰਕ ਪਰਮਿਟ ਜਿਹੜੇ ਆ, ਉਹ ਜੂਨ 2025 ਦੇ ਵਿੱਚ ਇਸ਼ੂ ਹੋਏ ਨੇ ਇਸ ਸਾਲ ਦੇ, ਤੇ ਸਭ ਤੋਂ ਜ਼ਿਆਦਾ ਸਟੱਡੀ ਪਰਮਿਟ ਜਿਹੜੇ ਉਹ ਜਨਵਰੀ 2025 ਦੇ ਵਿੱਚ ਇਸ਼ੂ ਹੋਏ ਨੇ ਇਸ ਸਾਲ ਦੇ। ਸੋ ਸਟੱਡੀ ਪਰਮਿਟ ਜਿਹੜਾ ਵਾ, ਉਹ ਬਹੁਤ ਜ਼ਿਆਦਾ ਉਹਦਾ ਸਕਸੈਸ ਰੇਟ ਡਾਊਨ ਹੋਇਆ, ਯਾਨੀ ਕਿ ਜਿਹੜਾ ਕਦੇ 11 12,000। ਅੱਛਾ, ਇਹਦਾ ਜੇਕਰ ਆਪਾਂ ਕੰਪੈਰੀਜ਼ਨ ਕਰ ਲਈਏ 2024 ਦੇ ਨਾਲ, ਤਾਂ 2024 ਦੇ ਵਿੱਚ ਸਭ ਤੋਂ ਜ਼ਿਆਦਾ ਸਟੱਡੀ ਪਰਮਿਟ 80,000 ਅਗਸਤ ਦੇ ਵਿੱਚ ਅਪਰੂਵ ਹੋਇਆ ਸੀ, 80,820। ਇੱਕ ਮਹੀਨੇ 'ਚ 80,000, ਲਗਾਓ ਹਿਸਾਬ ਜਰਾ, ਇੱਕ ਮਹੀਨੇ 'ਚ 80,000 ਵਰਕ ਪਰਮਿਟ ਸਿਰਫ ਇਸ਼ੂ ਹੋਇਆ ਸੀਗਾ, ਸਟੱਡੀ ਪਰਮਿਟ ਇਸ਼ੂ ਹੋਇਆ ਸੀਗਾ। ਤੇ ਜੇਕਰ ਵਰਕ ਪਰਮਿਟ ਦੀ ਗੱਲ ਕਰ ਲਈਏ, ਵਰਕ ਪਰਮਿਟ 63,000 ਮਾਰਚ 2024 ਦੇ ਵਿੱਚ ਅਪਰੂਵ ਹੋਇਆ, ਯਾਨੀ ਮਾਰਚ 2024 ਦੇ ਵਿੱਚ ਸਭ ਤੋਂ ਜ਼ਿਆਦਾ ਵਰਕ ਪਰਮਿਟ ਤੇ ਅਗਸਤ 2024 ਦੇ ਵਿੱਚ ਸਭ ਤੋਂ ਜ਼ਿਆਦਾ ਸਟੱਡੀ ਪਰਮਿਟ ਇਸ਼ੂ ਹੋਏ, ਤਕਰੀਬਨ 80,000। ਯਾਨੀ ਕਿ ਇੱਕ ਇੱਕ ਮਹੀਨੇ ਦੇ ਵਿੱਚ, ਕਿਸੇ ਮਹੀਨੇ 'ਚ 30,000 ਹੋ ਰਿਹਾ, 45,000 ਸਟੱਡੀ ਪਰਮਿਟ ਹੋ ਰਿਹਾ, 28,000 ਹੋ ਰਿਹਾ, 29,000 ਹੋ ਰਿਹਾ, ਬਹੁਤ ਵੱਡੇ ਲੈਵਲ ਤੇ ਹੋ ਰਹੇ ਸੀਗੇ। ਯਾਨੀ ਕਿ ਇਹ ਗਿਣਤੀ ਜਿਹੜੀ ਸੀਗੀ, ਉਹ 15 20,000 ਤੋਂ, 11,000 ਤੋਂ ਥੱਲੇ, ਮਤਲਬ 11,000 ਤੋਂ ਥੱਲੇ ਸੀਗੀ ਨਹੀਂ। ਕਿਸੇ ਮਹੀਨੇ ਸੀਗਾ, ਜਿਸ ਤਰ੍ਹਾਂ ਫਰਵਰੀ 'ਚ 9000 ਸੀਗਾ ਜਾਂ ਅਕਤੂਬਰ ਦੇ ਵਿੱਚ 6000 ਸੀਗਾ ਜਾਂ ਨਵੰਬਰ 'ਚ 5000 ਸੀਗਾ। ਸੋ ਆਪਣੇ ਟੀਚੇ ਦੇ ਹਿਸਾਬ ਦੇ ਨਾਲ ਉਦੋਂ ਉਸ ਤਰੀਕੇ ਨਾਲ ਕੰਮ ਕੀਤਾ ਜਾ ਰਿਹਾ ਸੀਗਾ। ਪਰ ਹੁਣ ਦੀ ਜੇਕਰ ਗੱਲ ਕਰੀਏ ਤਾਂ ਬਹੁਤ ਜ਼ਿਆਦਾ ਸਕਸੈਸ ਰੇਟ ਡਾਊਨ ਹੋਇਆ ਹੈ ਸਟੱਡੀ ਪਰਮਿਟ ਦਾ ਤੇ ਵਰਕ ਪਰਮਿਟ ਦਾ। ਹੁਣ ਮੈਂ ਤੁਹਾਨੂੰ ਦੱਸ ਦਿੰਦਾ ਕਿ ਜਿਹੜਾ ਰੌਲਾ ਪੈ ਰਿਹਾ ਹੈ ਕਿ ਵਰਕ ਪਰਮਿਟ ਜ਼ਿਆਦਾ ਇਸ਼ੂ ਹੋ ਗਏ, ਜ਼ਿਆਦਾ ਇਸ਼ੂ ਹੋ ਗਏ, ਐਕਚੁਅਲ ਦੇ ਵਿੱਚ ਇਹ ਚੀਜ਼ ਤੁਸੀਂ ਸਮਝੋ, ਉਹ ਵਰਕ ਪਰਮਿਟ ਜਿਹੜੇ ਆ, ਉਹ ਜਿਹੜੇ ਬੱਚੇ ਉੱਥੇ ਗਏ ਆ, ਹੁਣ ਉਹਨਾਂ ਨੂੰ ਤੇ ਵਰਕ ਪਰਮਿਟ ਦੇਣਾ ਹੀ ਹੈ। ਹੁਣ ਜਿਹੜਾ ਐਲੀਜੀਬਲ ਹੋਊਗਾ, ਉਹਨਾਂ ਨੂੰ ਕਿੱਦਾਂ ਹਟਾ ਸਕਦੇ ਆ? ਸੋ ਇਸ ਕਰਕੇ IRCC ਨੇ ਇੱਕ ਡੇਟਾ ਰਿਲੀਜ਼ ਕਰਕੇ ਬੜਾ ਕਲੀਅਰ ਦੱਸ ਦਿੱਤਾ ਹੈ ਕਿ ਭਈ ਰੌਲਾ ਨਾ ਪਾਓ, ਜਿਹੜਾ ਟੀਚਾ ਰੱਖਿਆ ਗਿਆ ਹੈ, ਉਸ ਗਿਣੇ ਮਿਥੇ ਟੀਚੇ ਦੇ ਹਿਸਾਬ ਨਾਲ ਅਸੀਂ ਕੰਮ ਕਰ ਰਹੇ ਹਾਂ ਤੇ ਬਿਲਕੁਲ ਐਕੂਰੇਟ ਹੈ। ਜੇਕਰ ਆਪਾਂ TFWP ਦੀ ਗੱਲ ਕਰ ਲਈਏ, ਉਸੇ ਟੀਚੇ ਤੇ ਕੰਮ ਹੋ ਰਿਹਾ, ਸਗੋਂ ਉਹ ਤੋਂ ਪਿੱਛੇ, ਟੀਚੇ ਤੋਂ ਪਿੱਛੇ ਚੱਲ ਰਹੇ, 40% ਹੁਣ ਤੱਕ ਹੋਇਆ, ਅੱਧਾ ਸਾਲ ਪੂਰਾ ਹੋ ਗਿਆ ਜੂਨ ਤੱਕ ਜੇਕਰ ਗੱਲ ਕਰ ਲਈਏ। ਜੇਕਰ ਸਟੱਡੀ ਪਰਮਿਟ ਦੀ ਗੱਲ ਕਰ ਲਈਏ ਤੇ ਸਟੱਡੀ ਪਰਮਿਟ ਵੀ ਪਿੱਛੇ ਚੱਲ ਰਿਹਾ, ਯਾਨੀ 50% ਉਹਦੀਆਂ ਐਪਲੀਕੇਸ਼ਨ ਜਿਹੜੀਆਂ ਨੇ, ਜਿਹੜਾ ਕੋਟਾ ਉਹਦਾ ਨਹੀਂ ਪੂਰਾ ਹੋਇਆ। ਸੋ ਸਟੱਡੀ ਤੇ TFWP ਬਿਲਕੁਲ ਐਕੂਰੇਟ ਨੇ। IMP programme ਦੇ ਵਿੱਚ ਵੱਧ ਘੱਟ ਹੋ ਸਕਦਾ ਹੈ, ਉਹ ਇੱਕ ਉਹਦੇ ਪਿੱਛੇ ਲੌਜਿਕ ਸਮਝ ਸਕਦੇ ਆਪਾਂ ਕਿ ਭਈ ਇਹਦੇ ਵਿੱਚ ਜਿਹੜਾ ਉਹਨਾਂ ਨੇ ਟਾਰਗੇਟ ਰੱਖਿਆ ਹੈ, ਉਹ ਟਾਰਗੇਟ ਮੇ ਬੀ ਵੱਧ ਵੀ ਸਕਦਾ ਹੈ, ਕਿਉਂਕਿ IMP programme ਇਦਾਂ ਦਾ ਹੈ ਜਿਹਦੇ ਵਿੱਚ ਹੁਣ ਜਿਹਨੂੰ ਸਟੱਡੀ ਪਰਮਿਟ ਦਿੱਤਾ ਹੈ, ਜੇ ਉਹ ਐਲੀਜੀਬਲ ਹੈ ਤਾਂ ਉਹਨੂੰ ਵਰਕ ਪਰਮਿਟ ਕਿਉਂ ਨਹੀਂ ਦੋਗੇ? ਅੱਛਾ, ਇੱਕ ਚੀਜ਼ ਹੋਰ ਮੈਂ ਤੁਹਾਨੂੰ ਛੋਟੀ ਜਿਹੀ ਦੱਸਦਾ, ਜਿਹੜਾ ਵਰਕ ਪਰਮਿਟ ਲੇਟ ਹੋ ਰਿਹਾ ਨਾ, IMP programme 'ਚ ਖਾਸ ਕਰਕੇ ਸਪਾਊਸ ਦਾ ਲੇਟ ਹੋ ਰਿਹਾ ਕਈ ਵਾਰੀ, ਜਾਂ ਜਿਹੜਾ ਆਪਾਂ ਉੱਥੇ PGWP apply ਕਰ ਰਹੇ ਹਾਂ ਉਹ ਡਿਲੇ ਹੋ ਰਿਹਾ, ਉਹਦਾ ਵੀ ਕਾਰਨ ਇਹ ਆ ਕਿਉਂਕਿ ਹਰ ਮਹੀਨੇ ਦੇ ਵਿੱਚ ਉਹਨਾਂ ਨੇ ਇੱਕ ਟਾਰਗੇਟ ਜਿਹਾ ਰੱਖ ਲਿਆ ਕਿ ਭਈ ਇੰਨੇ ਕੁ 14-15 ਹਜ਼ਾਰ ਵਰਕ ਪਰਮਿਟ ਇਸ਼ੂ ਕਰਨੇ ਆ। ਹੁਣ ਬੱਚਾ ਤੇ ਬਹੁਤ ਵੱਡੇ ਲੈਵਲ ਤੇ ਹੈ, ਬਹੁਤ ਵੱਡੇ ਲੈਵਲ ਦੇ ਉੱਤੇ ਜਿਹੜਾ ਗ੍ਰੈਜੂਏਟ ਹੋਇਆ। ਸੋ ਇਸ ਕਰਕੇ ਹਰ ਮਹੀਨੇ ਉਸ ਹਿਸਾਬ ਦੇ ਨਾਲ, ਜਿਵੇਂ ਫਲੱਡ ਦਾ ਨਹੀਂ ਸੀਗਾ ਕਿ ਇੱਕ ਗੇਟ ਖੋਲ੍ਹਤਾ, ਹੌਲੀ ਜਿਹੀ ਦੂਜਾ ਗੇਟ ਖੋਲ੍ਹਤਾ, ਹੌਲੀ ਜਿਹੀ ਇਸ ਤਰੀਕੇ, ਮਤਲਬ ਕਿ ਉਸ ਤਰੀਕੇ ਨਾਲ ਫਲੋ ਬੰਨਿਆ ਜਾ ਰਿਹਾ ਕਿ ਜਿਹੜਾ ਅਸੀਂ ਜਿਹੜਾ ਟੀਚਾ ਰੱਖਿਆ ਵਾ ਉਹਦੇ ਰਾਹ ਦੇ ਉੱਤੇ ਚੱਲੀਏ, ਭਾਵੇਂ ਬੈਕਲੌਗ ਵੱਧ ਜੇ, ਪਰ ਸਾਡੀ ਹਾਨੀ ਜਾਂ ਸਾਡੀ ਹੇਠੀ ਜਿਹੜੀ ਹੈ ਉਹ ਮਾਰਕੀਟ ਦੇ ਵਿੱਚ ਜਾਂ ਗੌਰਮੈਂਟ ਦੇ ਵਿੱਚ ਨਾ ਹੋਵੇ। ਉਮੀਦ ਕਰਦਾ ਕਿ ਤੁਹਾਨੂੰ ਸਮਝ ਵਿੱਚ ਆਇਆ ਹੋਵੇਗਾ ਸਾਰਾ ਇਹ IRCC ਦਾ ਜਿਹੜਾ ਲੇਖਾ ਜੋਖਾ ਤੇ ਸਾਰਾ ਸਿਸਟਮ ਸੀਗਾ। ਵਲੌਗ ਜੇਕਰ ਚੰਗਾ ਲੱਗਾ, ਚੈਨਲ ਨੂੰ ਸਬਸਕ੍ਰਾਈਬ ਕਰੋ, ਵੱਧ ਤੋਂ ਵੱਧ ਸ਼ੇਅਰ ਕਰੋ। ਤੁਹਾਡਾ ਆਪਣਾ ਚੈਨਲ ਹੈ ਜਿੱਥੇ ਅਸੀਂ ਤੁਹਾਡੀ ਗੱਲ ਕਰਦੇ ਹਾਂ, ਕੋਈ ਪ੍ਰਮੋਸ਼ਨਲ ਕੰਟੈਂਟ ਨਹੀਂ ਬਣਾਉਂਦੇ। ਕੇਪਸ ਨੋਟ ਐਸਓਪੀ ਹੈਲਪ ਚਾਹੁੰਦੇ ਹੋ, ਆਪਣੀ ਪ੍ਰੋਫਾਈਲ ਡਿਸਕਸ ਕਰਨਾ ਚਾਹੁੰਦੇ ਹੋ ਜਾਂ ਪ੍ਰੋਫਾਈਲ ਦੀ ਪ੍ਰੈਜੈਂਟੇਸ਼ਨ ਬਣਵਾਉਣਾ ਚਾਹੁੰਦੇ ਹੋ ਤਾਂ welcome. ਅਸੀਂ Visa ਫਾਈਲਿੰਗ ਨਹੀਂ ਕਰਦੇ, ਇਸ ਕਰਕੇ ਕਾਲ ਜਾਂ ਮੈਸੇਜ ਨਾ ਕਰਿਆ ਕਰੋ। ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਜਿੰਨਾ ਹੋ ਸਕੇ ਵੱਧ ਤੋਂ ਵੱਧ ਸਰਕੂਲੇਟ ਜ਼ਰੂਰ ਕਰਿਓ। ਧੰਨਵਾਦ।